ਜਦੋਂ ਸਰਕਾਰ ਦੇ ਉਲਟ ਸਰਪੰਚ ਬਣਦਾ ਹੈ ਜਾਂ ਜਦੋਂ ਵੋਟਾਂ ਪੈਂਦੀਆਂ, ਇਲੈਕਸ਼ਨ ਹੁੰਦਾ ਹੈ, ਤੇ ਵਿਰੋਧੀ ਪਾਰਟੀਆਂ ਨੂੰ ਉਦੋਂ ਪਸੀਨੇ ਛੁੱਟ ਜਾਂਦੇ ਆ।
ਅਸੀਂ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਦਾ, ਸਾਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਡਾ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ ਹੈ ਜੀ।
ਦੋ ਵਾਰੀ ਜੇ ਮੈਂਬਰ ਬਣੇ, ਉਹ ਵੀ ਨਗਰ ਦੇ ਸਹਿਯੋਗ ਨਾਲ ਹੀ ਬਣੇ ਆ ਜੀ। ਜੇ ਅੱਜ ਮੇਰੇ ਧਰਮ ਪਤਨੀ ਸਰਪੰਚ ਬਣੇ ਨੇ ਤੇ ਉਹ ਵੀ ਨਗਰ ਦੇ ਸਹਿਯੋਗ ਨਾਲ ਹੀ ਬਣੇ ਨੇ।
ਸਾਡਾ ਸਹਿਯੋਗ ਇੱਕ ਇੱਕ ਘਰ ਵਿੱਚੋਂ ਇੱਕ ਇੱਕ ਵੋਟਰ ਨੇ ਕੀਤਾ ਹੈ ਜੀ। ਸਾਨੂੰ ਮਹਾਰਾਜ ਨੇ ਜਿੱਤ ਦਿੱਤੀ ਆ, ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ। ਸਾਨੂੰ ਸਾਰੇ ਹੀ ਨਗਰ ਨੇ ਖਿੜੇ ਮੱਥੇ ਸਵੀਕਾਰ ਕੀਤਾ ਤਾਂ ਅਸੀਂ ਨਗਰ ਦਾ ਧੰਨਵਾਦ ਕਰਦੇ ਹਾਂ ਜੀ।
ਜਿਨ੍ਹਾਂ ਨਹੀਂ ਪਾਈਆਂ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਸਾਰੇ ਨਗਰ ਦਾ ਹੀ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਸਾਨੂੰ ਸਰਪੰਚੀ ਦਿੱਤੀ। ਅਸੀਂ ਸਾਰੇ ਨਗਰ ਦੇ ਨਾਲ ਹੀ ਸੇਵਾ ਕਰਾਂਗੇ।
ਔਰ ਪੂਰੀ ਨਕੇਲ ਕੱਸ ਕੇ ਰੱਖੀ ਆ ਔਰ ਪ੍ਰਸ਼ਾਸਨ ਦੇ ਅਸੀਂ ਧੰਨਵਾਦੀ ਆ ਵੀ ਉਹਨਾਂ ਨੇ ਬੜੀ ਆਪਦੀ ਸੂਝ-ਬੂਝ ਨਾਲ ਕੰਮ ਲੈ ਕੇ ਇੱਕ ਸਾਫ਼ ਸੁਥਰਾ ਇਲੈਕਸ਼ਨ ਕਰਵਾਇਆ ਜੀ।
ਅਸੀਂ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਰੱਖਾਂਗੇ। ਜੋ ਵੀ ਸਾਡੇ ਕੋਲੇ ਕਿਸੇ ਵੀ ਕੰਮ ਮਤਲਬ ਵਾਸਤੇ ਆਵੇਗਾ, ਉਹ ਖਿੜੇ ਮੱਥੇ ਸਵੀਕਾਰ ਕਰਕੇ ਉਹਦਾ ਕੰਮ ਕੀਤਾ ਜਾਵੇਗਾ।
ਸ਼੍ਰੀਮਤੀ ਬਲਵਿੰਦਰ ਕੌਰ ਜੀ, ਉਹਨਾਂ ਨੂੰ 675 ਵੋਟਾਂ ਪਈਆਂ ਜੀ। 3 ਵੋਟਾਂ ਨਾਲ ਅਮਰਜੀਤ ਕੌਰ ਜੀ ਸਰਪੰਚੀ ਦੀ ਚੋਣ ਜਿੱਤੇ ਨੇ ਜੀ।
DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲੀਆ। ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਫਾਜ਼ਿਲਕਾ ਚ ਵਸਿਆ ਹੋਇਆ ਪਿੰਡ ਲੱਧੂ ਵਾਲਾ ਉਤਾੜ, ਜਿਹੜਾ ਮੁਕਤਸਰ ਤੋਂ ਜਲਾਲਾਬਾਦ ਰੋਡ ਤੇ ਸਥਿਤ ਹੈ, ਬਲਾਕ ਜਲਾਲਾਬਾਦ ਚ ਵਸਦਾ ਹੋਇਆ। ਸੋ ਦੱਸ ਦਈਏ ਕਿ ਉੱਥੇ ਪਹੁੰਚੇ ਹਾਂ ਜੀ, ਜਿਹੜੀ ਸਰਪੰਚੀ ਦੀ ਚੋਣ ਹੋਈ ਹੈ ਉੱਥੇ, ਤੇ ਜਿਹੜੇ ਨਵੇਂ ਬਣੇ ਸਰਪੰਚ ਸਾਹਿਬ, ਨੌਜਵਾਨ ਵੀਰ ਆ ਸਾਡੇ, ਉਹਨਾਂ ਦੀ ਧਰਮ ਪਤਨੀ ਜਿਹੜੇ ਸਰਪੰਚ ਬਣੇ ਨੇ ਤੇ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਕੀ ਉਹਨਾਂ ਦੇ ਨਾਲ ਜਿਹੜੇ ਮੌਜੂਦ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹੋਰ ਵੀ ਜਿਹੜੇ ਪਿੰਡ ਦੇ ਉਹਨਾਂ ਦੇ ਵੋਟਰ ਸਪੋਰਟਰ ਆ, ਸਾਰਿਆਂ ਨਾਲ ਕਰਦੇ ਹਾਂ ਗੱਲਬਾਤ। ਸੋ ਆਓ ਤੁਹਾਨੂੰ ਮਿਲਾਉਣੇ ਆ ਨਵੇਂ ਬਣੇ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਰਪੰਚੀ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਕੀ ਨਾਮ ਹੈ ਜੀ ਆਪਣਾ?
ਅਮਰਜੀਤ ਕੌਰ।
ਸਰਪੰਚ ਅਮਰਜੀਤ ਕੌਰ, ਕਿੰਨੀ ਕੁ ਖੁਸ਼ੀ ਹੋਈ ਹੈ ਜੀ ਤੁਹਾਨੂੰ ਅੱਜ ਸਰਪੰਚ?
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ। ਸਾਰੇ ਨਗਰ ਦਾ ਬਹੁਤ ਬਹੁਤ ਸਪੋਰਟ ਸੀ ਸਾਨੂੰ।
ਸੋ ਦੱਸ ਦਈਏ ਕਿ ਜਦੋਂ ਸਰਕਾਰ ਹੁੰਦਿਆਂ ਹੋਇਆਂ ਇੱਕ ਤੁਹਾਡੇ ਕੋਲੇ ਸਰਕਾਰ ਦੇ ਉਲਟ ਸਰਪੰਚੀ ਆ ਜਾਂਦੀ ਹੈ ਤੇ ਇਸ ਨੂੰ ਤੁਸੀਂ ਵੋਟਰਾਂ ਨੂੰ ਜਾਂ ਆਪਦੇ ਸਪੋਰਟਰਾਂ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਅਸੀਂ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਦਾ, ਸਾਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਡਾ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ ਹੈ ਜੀ।
ਸਾਨੂੰ ਇਹ ਵੀ ਪਤਾ ਲੱਗਿਆ ਕਿ ਤੁਹਾਡੇ ਜਿਹੜੇ ਹਸਬੈਂਡ ਸਾਹਿਬ ਹੈ ਉਹ ਦੋ ਵਾਰ ਮੈਂਬਰ ਰਹਿ ਚੁੱਕੇ ਆ ਔਰ ਬੜੀ ਵੱਡੀ ਲੀਡ ਨਾਲ ਜਿੱਤਦੇ ਰਹੇ ਆ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਅੱਜ ਵੀ ਤੁਹਾਡੇ ਨਾਲ ਮੌਜੂਦਾ ਮੈਂਬਰ ਨੇ ਉਹ।
ਹਾਂਜੀ, ਬਹੁਤ ਵਧੀਆ ਜੀ, ਇਹਨਾਂ ਦਾ ਸੁਭਾਅ ਬਹੁਤ ਵਧੀਆ ਹੈ, ਸਾਰਿਆਂ ਨਾਲ ਹੱਸ ਕੇ ਬੋਲਦੇ ਨੇ, ਕਦੀ ਕਿਸੇ ਨੂੰ ਕਿਸੇ ਕੰਮ ਤੋਂ ਵੀ ਕਦੀ ਨਾ ਨਹੀਂ ਕੀਤੀ ਇਹਨਾਂ ਨੇ ਬਸ ਜੀ। ਇਸੇ ਕਰਕੇ ਨਗਰ ਦਾ ਬਹੁਤ ਜ਼ਿਆਦਾ ਸਪੋਰਟ ਹੈ ਸਾਡੇ ਨਾਲ।
ਸੋ ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਹੈ, ਜਿਵੇਂ ਤੁਹਾਡੇ ਐਂਟੀ ਵੀ ਵੋਟਾਂ ਬਹੁਤ ਪਈਆਂ, ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਉਹਨਾਂ ਨੂੰ ਕਿਸ ਨਜ਼ਰੀਏ ਨਾਲ ਦੇਖੋਗੇ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਦੋ ਸ਼ਬਦ ਬੋਲੋ।
ਉਹਨਾਂ ਵਾਸਤੇ ਵੀ ਜੀ ਸਾਡੇ ਵੱਲੋਂ ਸਾਰੇ ਇੱਕੋ ਜਿਹੇ ਜੀ ਨੇ, ਜਦੋਂ ਮਰਜ਼ੀ ਸਾਡੇ ਘਰੇ ਆਉਣ, ਜੋ ਕੰਮ ਹੋਏਗਾ ਅਸੀਂ ਕਰਾਂਗੇ ਹੱਸ ਕੇ ਸਿਰ ਮੱਥੇ।
ਸੋ ਦੱਸ ਦਈਏ ਕਿ ਸਰਪੰਚ ਨਵੇਂ ਬਣੇ ਅਮਰਜੀਤ ਕੌਰ ਦਾ ਕਹਿਣਾ ਹੈ ਕਿ ਜਿਹੜੇ ਵੋਟਰਾਂ ਨੇ ਜਾਂ ਸਪੋਰਟਰਾਂ ਨੇ ਸਾਡੇ ਐਂਟੀ ਰਹੇ ਨੇ, ਵੋਟਾਂ ਨਹੀਂ ਪਾਈਆਂ, ਅਸੀਂ ਉਹਨਾਂ ਨੂੰ ਵੀ ਖਿੜੇ ਮੱਥੇ ਸਵੀਕਾਰ ਕਰਾਂਗੇ। ਜਿਹੜੇ ਵੀ ਕੰਮ ਸਾਡੇ ਘਰੇ ਆਉਣਗੇ ਅਸੀਂ ਉਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ, ਕਿਸੇ ਕੰਮ ਤੋਂ ਵੀ ਉਹਨਾਂ ਨੂੰ ਜਵਾਬ ਨਹੀਂ ਦੇਵਾਂਗੇ। ਸੋ ਬਹੁਤ ਅੱਛੇ ਜਿਹੜੇ ਨੇਚਰ ਨੇ ਇਹਨਾਂ ਦੇ। ਸੋ ਗੱਲਬਾਤ ਕਰਦੇ ਆ ਸਰਪੰਚ ਅਮਰਜੀਤ ਕੌਰ, ਉਹਨਾਂ ਦੇ ਹਸਬੈਂਡ ਸਾਹਿਬ ਜਿਹੜੇ ਦੋ ਵਾਰ ਪਹਿਲਾਂ ਵੀ ਮੈਂਬਰ ਰਹੇ ਆ, ਇਸ ਟਾਈਮ ਮੌਜੂਦਾ ਮੈਂਬਰ ਨੇ ਆਪਣੀ ਵਾਈਫ ਸਰਪੰਚ ਦੇ ਨਾਲ। ਸੋ ਉਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਜਗਵਿੰਦਰ ਸਿੰਘ।
ਜਗਵਿੰਦਰ ਸਿੰਘ। ਜਗਵਿੰਦਰ ਸਿੰਘ ਜੀ, ਪਤਾ ਲੱਗਿਆ ਕਿ ਤੁਸੀਂ ਪਹਿਲਾਂ ਵੀ ਮੈਂਬਰ ਰਹੇ ਹੋ ਤੇ ਇਸ ਟਾਈਮ ਵੀ ਮੌਜੂਦਾ ਮੈਂਬਰ ਹੋ।
ਹਾਂਜੀ।
ਤੁਹਾਨੂੰ ਅੱਜ ਪਹਿਲਾਂ ਤੁਹਾਡੀ ਆਪਦੀ ਮੈਂਬਰੀ ਦੀ ਜਿਹੜੀ ਤੁਹਾਨੂੰ ਖੁਸ਼ੀ ਮਿਲਦੀ ਰਹੀ ਹੈ, ਅੱਜ ਤੁਹਾਡੀ ਵਾਈਫ, ਤੁਹਾਡੀ ਪਤਨੀ ਜਿਹੜੀ ਸਰਪੰਚ ਬਣੀ ਹੈ, ਕਿੰਨੀ ਕੁ ਖੁਸ਼ੀ ਮਨਾਉਂਦੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਕਿੰਨੀ ਕੁ ਜੀ?
ਜ਼ਾਹਿਰ ਨਹੀਂ ਕੀਤੀ ਜਾ ਸਕਦੀ ਜੀ। ਦੋ ਵਾਰੀ ਜੇ ਮੈਂਬਰ ਬਣੇ, ਉਹ ਵੀ ਨਗਰ ਦੇ ਸਹਿਯੋਗ ਨਾਲ ਹੀ ਬਣੇ ਆ ਜੀ। ਜੇ ਅੱਜ ਮੇਰੇ ਧਰਮ ਪਤਨੀ ਸਰਪੰਚ ਬਣੇ ਨੇ ਤੇ ਉਹ ਵੀ ਨਗਰ ਦੇ ਸਹਿਯੋਗ ਨਾਲ ਹੀ ਬਣੇ ਨੇ।
ਸੋ ਵੇਖਿਆ ਜਾਵੇ ਜਿਵੇਂ ਹੁਣ ਤੁਹਾਡੇ ਐਂਟੀ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖੋਗੇ? ਤੁਹਾਡੇ ਵਾਈਫ ਨਹੀਂ, ਉਹ ਸਰਪੰਚ ਸਾਹਿਬ ਨਹੀਂ, ਉਹ ਤਾਂ ਬਹੁਤ ਵਧੀਆ ਹੁੰਗਾਰਾ ਮਿਲਿਆ ਵੀ ਅਸੀਂ ਉਹਨਾਂ ਨੂੰ ਇਹ ਆਪਦੇ ਨਾਲ ਜੋੜ ਕੇ ਰੱਖਾਂਗੇ, ਪਹਿਲ ਦੇ ਆਧਾਰ ਤੇ ਉਹਨਾਂ ਦਾ ਕੰਮ ਵੀ ਕਰਾਂਗੇ, ਕਿਸੇ ਕੰਮ ਤੋਂ ਜਵਾਬ ਨਹੀਂ ਦੇਵਾਂਗੇ, ਖਿੜੇ ਮੱਥੇ ਸਵੀਕਾਰ ਕਰਾਂਗੇ। ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਡਾ ਆਪਦਾ ਪਿੰਡ ਦਾ ਭਰੱਪਾ ਹੈ, ਆਪਦਾ ਪਰਿਵਾਰ ਹੈ। ਕੋਈ ਵੀ ਅਸੀਂ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਰੱਖਾਂਗੇ। ਜੋ ਵੀ ਸਾਡੇ ਕੋਲੇ ਕਿਸੇ ਵੀ ਕੰਮ ਮਤਲਬ ਵਾਸਤੇ ਆਵੇਗਾ, ਉਹ ਖਿੜੇ ਮੱਥੇ ਸਵੀਕਾਰ ਕਰਕੇ ਉਹਦਾ ਕੰਮ ਕੀਤਾ ਜਾਵੇਗਾ।
ਸੋ ਗੱਲਬਾਤ ਕਰਦੇ ਆ ਜੀ, ਤੁਹਾਡੇ ਨਾਲ ਮੈਂਬਰ ਹੋਰ ਕਿਹੜੇ ਮੌਜੂਦ ਨੇ ਜੀ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਅੱਜ ਦੀ ਜਿਹੜੀ ਸਰਪੰਚੀ ਤੁਹਾਡੀ ਝੋਲੀ 'ਚ ਪਾਈ ਹੈ ਤੁਹਾਡੇ ਵੋਟਰਾਂ ਨੇ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਅਕਾਲ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਵੋਟਰਾਂ ਦਾ ਜੀ, ਜਿੰਨਿਆਂ ਵੀ ਸਾਨੂੰ ਵੋਟਾਂ ਪਾਈਆਂ, ਜਿਨ੍ਹਾਂ ਨਹੀਂ ਪਾਈਆਂ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਸਾਰੇ ਨਗਰ ਦਾ ਹੀ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਸਾਨੂੰ ਸਰਪੰਚੀ ਦਿੱਤੀ। ਅਸੀਂ ਸਾਰੇ ਨਗਰ ਦੇ ਨਾਲ ਹੀ ਸੇਵਾ ਕਰਾਂਗੇ ਸਾਰੇ ਨਗਰ ਦੀ।
ਹੋਰ ਕੌਣ ਮੈਂਬਰ ਹੈ ਜੀ ਤੁਹਾਡੇ? ਹਾਂਜੀ, ਕੀ ਨਾਮ ਹੈ ਜੀ ਆਪਣਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ, ਅੱਜ ਜਿਹੜੀ ਤੁਹਾਡੀ ਸਰਪੰਚੀ ਤੁਹਾਡੇ ਨਾਲ ਜੁੜੀ ਹੈ, ਇਸ ਤੋਂ ਪਹਿਲਾਂ ਤੁਹਾਡੇ ਕੋਲੇ ਸਰਪੰਚੀ ਹੈ ਨਹੀਂ ਸੀ ਤੇ ਅੱਜ ਤੁਹਾਡੀ ਝੋਲੀ 'ਚ ਉਸ ਵਾਹਿਗੁਰੂ ਨੇ ਔਰ ਵੋਟਰਾਂ ਨੇ, ਸਪੋਰਟਰਾਂ ਨੇ ਸਰਪੰਚੀ ਪਾਈ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋ?
ਅਸੀਂ ਜੀ ਮਹਾਰਾਜ ਦੇ ਹਜ਼ੂਰੀ 'ਚ ਜਾ ਕੇ ਅਰਦਾਸ ਕਰਦੇ ਹਾਂ ਕਿ ਜੋ ਸਾਰੇ ਸੰਯੋਗ ਨਾਲ, ਪਿੰਡ ਦਿਆਂ ਨਾਲ, ਨਗਰ ਨਾਲ ਰਲ ਕੇ ਹੰਭਲਾ ਮਾਰ ਕੇ ਸਾਨੂੰ ਜਿੱਤ ਪ੍ਰਾਪਤ ਕੀਤੀ ਏ, ਉਹਨਾਂ ਸਭ ਦਾ ਹੀ ਧੰਨਵਾਦ ਕਰਦੇ ਹਾਂ ਜੀ।
ਸੋ ਸਾਡੇ ਨਾਲ ਸਾਰੀ ਜਿਹੜੀ ਪੰਚਾਇਤ ਮੌਜੂਦ ਨੇ। ਇੱਕ ਮੇਰਾ ਹੋਰ ਜਿਹੜਾ ਸਵਾਲ ਹੈ ਕਿ ਸਰਪੰਚ ਸਾਹਿਬ ਨਾਲ ਇੱਕ ਹੋਰ ਸਵਾਲ ਕਰਦੇ ਆ। ਸਰਪੰਚ ਸਾਹਿਬ ਜੀ, ਜਿਵੇਂ ਕਿ ਸਰਕਾਰ ਉਲਟ ਹੁੰਦੇ ਆ, ਆਪਾਂ ਨੂੰ ਕੋਈ ਗ੍ਰਾਂਟਾਂ ਗਰੂੰਟਾਂ ਦੀ ਬਹੁਤੀ ਝਾਕ ਨਹੀਂ ਹੁੰਦੀ, ਕਿਉਂਕਿ ਜਿਹੜੀ ਸਰਕਾਰ ਹੋਵੇ ਉਹ ਆਪਣੇ ਸਰਪੰਚਾਂ ਨੂੰ ਤੇ ਆਪਣੇ ਐਮਐਲਏ ਨੂੰ ਜ਼ਿਆਦਾ ਗ੍ਰਾਂਟਾਂ ਦੀ ਵੰਡ ਕਰਦੀ ਹੈ, ਤੇ ਜੇ ਤੁਹਾਡੇ ਕੋਲੇ ਗ੍ਰਾਂਟ ਨਹੀਂ ਪਹੁੰਚਦੀ ਤੇ ਪਿੰਡ ਦੇ ਵਿਕਾਸ ਬਾਰੇ ਕੋਈ ਲੋੜ ਪੈਂਦੀ ਹੈ ਤਾਂ ਉਹਦੇ ਬਾਰੇ ਤੁਸੀਂ ਕੀ ਕਰੋਗੇ?
ਉਹਦੇ ਬਾਰੇ ਜੀ ਅਸੀਂ ਰਲ ਮਿਲ ਕੇ ਵਿਚਾਰ ਕਰਕੇ ਤੇ ਕਰਾਂਗੇ ਜੀ ਜੋ ਹੋ।
ਸੋ ਇਸ ਦੇ ਨਾਲ ਇਹਨਾਂ ਨੇ ਕਿਹਾ ਜੀ ਉਹਦੇ ਬਾਰੇ ਅਸੀਂ ਰਲ ਮਿਲ ਕੇ ਵਿਚਾਰ ਕਰਾਂਗੇ। ਸੋ ਦੱਸ ਦਈਏ ਕਿ ਚਲੋ ਸਰਕਾਰ ਭਾਵੇਂ ਉਲਟ ਵੀ ਹੋਵੇ, ਫਿਰ ਵੀ ਪੰਚਾਇਤੀ ਫੰਡ 'ਚ ਜਿਹੜੀ ਗ੍ਰਾਂਟ ਪੈਂਦੀ ਹੈ ਉਹ ਪੈਂਦੀ ਹੀ ਪੈਂਦੀ ਹੈ, ਪਰ ਇੰਨਾ ਵੀ ਉਹ ਥੋੜਾ ਜਿਹਾ ਲੇਟ ਪੈ ਜਾਂਦੀ ਹੈ ਜਾਂ ਭਜਵਾ ਕੇ ਪੈ ਜਾਂਦੀ ਹੈ, ਪਰ ਪੈਂਦੀ ਜ਼ਰੂਰ ਹੈ। ਤੁਸੀਂ ਜਿਹੜੀ ਅੱਜ ਸਰਪੰਚੀ ਜਿੱਤੀ ਹੈ, ਸਰਕਾਰ ਦੇ ਉਲਟ ਹੁੰਦਿਆਂ ਜਿੱਤੀ ਹੈ। ਜਦੋਂ ਸਰਕਾਰ ਦੇ ਉਲਟ ਸਰਪੰਚ ਬਣਦਾ ਜਾਂ ਜਦੋਂ ਵੋਟਾਂ ਪੈਂਦੀਆਂ, ਇਲੈਕਸ਼ਨ ਹੁੰਦਾ ਤੇ ਵਿਰੋਧੀ ਪਾਰਟੀਆਂ ਨੂੰ ਉਦੋਂ ਪਸੀਨੇ ਛੁੱਟ ਜਾਂਦੇ ਆ, ਉਹਨਾਂ ਦੀਆਂ ਜਿਹੜੀਆਂ ਧੜਕਣਾਂ ਵੱਧ ਜਾਂਦੀਆਂ। ਸੋ ਉਹਦੇ ਬਾਰੇ ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਔਰ ਸਰਕਾਰ ਦੇ ਉਲਟ ਤੁਸੀਂ ਸਰਪੰਚ ਬਣੇ ਹੋ, ਅੱਜ ਸਰਪੰਚੀ ਲਈ ਹੈ, ਜਿਹੜੇ ਵੋਟਰਾਂ ਨੇ, ਸਪੋਰਟਰਾਂ ਨੇ ਤੁਹਾਡੀ ਸਪੋਰਟ ਕੀਤੀ ਹੈ, ਵੋਟਰਾਂ ਨੇ ਵੋਟ ਪਾਈ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਜੀ ਸਾਰੇ ਨਗਰ ਦਾ ਸਰਪੰਚ ਅਮਰਜੀਤ ਜੀ ਵੱਲੋਂ ਧੰਨਵਾਦ ਕਰਦੇ ਹਾਂ। ਸਾਡਾ ਸਹਿਯੋਗ ਇੱਕ ਇੱਕ ਘਰ ਵਿੱਚੋਂ ਇੱਕ ਇੱਕ ਵੋਟਰ ਨੇ ਕੀਤਾ ਹੈ ਜੀ। ਸਾਨੂੰ ਮਹਾਰਾਜ ਨੇ ਜਿੱਤ ਦਿੱਤੀ ਆ। ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ। ਸਾਨੂੰ ਸਾਰੇ ਹੀ ਨਗਰ ਨੇ ਖਿੜੇ ਮੱਥੇ ਸਵੀਕਾਰ ਕੀਤਾ ਤਾਂ ਅਸੀਂ ਨਗਰ ਦਾ ਧੰਨਵਾਦ ਕਰਦੇ ਹਾਂ ਜੀ।
ਤੁਸੀਂ ਨਗਰ ਦਾ ਧੰਨਵਾਦ ਕਰਦੇ ਹੋ, ਲੇਕਿਨ ਜਿਹੜਾ ਆਪਣਾ ਐਮਐਲਏ ਹੈ ਬਲਾਕ ਦਾ, ਤੁਹਾਡੀ ਦਾ ਐਮਐਲਏ ਤੁਹਾਡੇ ਉਲਟ ਹੈ, ਸਰਕਾਰ ਤੁਹਾਡੇ ਉਲਟ ਹੈ, ਗ੍ਰਾਂਟਾਂ ਨਾ ਮਿਲਣ ਦੇ ਕਾਰਨ ਫਿਰ ਕੀ ਕਰੋ?
ਸਾਨੂੰ ਵੇਖੋ ਜੀ, ਪਿੰਡ ਦੇ ਵਿਕਾਸ ਵਾਸਤੇ ਲੋਕਾਂ ਨੇ ਵਿਕਾਸ ਵਾਸਤੇ ਚੁਣਿਆ ਜੀ। ਜੇ ਸਾਨੂੰ ਵਿਕਾਸ ਪਿੱਛੇ ਐਮਐਲਏ ਸਾਹਿਬ ਕੋਲ ਜਾਣਾ ਪੈਂਦਾ, ਅਸੀਂ ਜਾ ਕੇ ਉਹਨਾਂ ਅੱਗੇ ਅਰਜ਼ ਕਰਾਂਗੇ, ਉਹਨਾਂ ਅੱਗੇ ਬੇਨਤੀ ਕਰਾਂਗੇ, ਆਪਦੇ ਪਿੰਡ ਦੇ ਵਿਕਾਸ ਕਾਰਜਾਂ ਵਾਸਤੇ ਜੋ ਫੰਡ ਪੋਸੀਬਲ ਹੋ ਸਕੇ ਉਹਨਾਂ ਕੋਲੋਂ ਲੈ ਕੇ ਆਵਾਂਗੇ। ਕੋਸ਼ਿਸ਼ ਕਰਾਂਗੇ ਵੀ ਉਹ ਵੀ ਸਾਡਾ ਅੱਗੋਂ ਪੂਰਨ ਸਹਿਯੋਗ ਦੇਣਗੇ।
ਸੋ ਬਹੁਤ ਵੱਡੀ ਆਸ ਲਾਈ ਹੋਈ ਹੈ ਤੁਸੀਂ ਐਮਐਲਏ ਸਾਹਿਬ ਤੇ। ਤੇ ਕੱਲ ਜਿਹੜਾ ਤੁਹਾਡਾ ਇਲੈਕਸ਼ਨ ਹੋਇਆ, ਉਹ ਇਲੈਕਸ਼ਨ ਕਿਸ ਤਰੀਕੇ ਨਾਲ ਹੋਇਆ ਤੇ ਕਦੋਂ ਸ਼ੁਰੂ ਹੋਇਆ ਸੀ, ਕਿੰਨੇ ਵਜੇ ਖਤਮ ਹੋਇਆ, ਗਿਣਤੀ ਕਿਵੇਂ ਹੋਈ ਹੈ, ਉਹਦੇ ਬਾਰੇ ਕੋਈ ਚਾਨਣਾ ਪਾ ਸਕਦੇ ਹੋ?
ਹਾਂਜੀ, 8 ਵਜੇ ਆਪਣੇ ਪੋਲਿੰਗ ਸ਼ੁਰੂ ਹੋ ਗਈ ਸੀ ਜੀ ਤੇ ਬੜੇ ਸ਼ਾਂਤਮਈ ਤਰੀਕੇ ਨਾਲ ਪੋਲਿੰਗ ਚੱਲੀ ਆ ਔਰ 4 ਵਜੇ ਤੱਕ ਬਹੁਤ ਹੀ ਵਧੀਆ ਤਰੀਕੇ ਨਾਲ ਬਿਨਾਂ ਕਿਸੇ ਹੁੱਲੜਬਾਜ਼ੀ, ਕਿਸੇ ਨੁਕਸਾਨ ਤੋਂ ਪੋਲਿੰਗ ਚੱਲੀ ਆ। ਔਰ ਪ੍ਰਸ਼ਾਸਨ ਨੇ ਔਰ ਸਾਡੇ ਜੋ ਪ੍ਰੈਜ਼ੈਂਟਿੰਗ ਅਫਸਰ ਸੀ, ਉਹਨਾਂ ਨੇ ਬੜੇ ਹੀ ਧੀਰਜ ਨਾਲ ਆਪਦੇ ਇੱਕ ਵਿਸ਼ਵਾਸ ਨਾਲ ਕੰਮ ਲੈਂਦਿਆਂ ਹੋਇਆਂ ਆਪਾਂ ਬਹੁਤ ਹੀ ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਇਆ, ਸਾਫ਼ ਸੁਥਰਾ ਇਲੈਕਸ਼ਨ ਕਰਾਇਆ। ਔਰ ਕੁਝ ਥੋੜਾ ਬਹੁਤ ਜਿਹੜੀਆਂ ਖਾਮੀਆਂ ਸੀ, ਉਹਨਾਂ ਨੂੰ ਉਹਨਾਂ ਨੇ ਦੂਰ ਕਰਕੇ ਔਰ ਪ੍ਰਸ਼ਾਸਨ ਨੇ ਆਪਦੀ ਪੂਰੀ ਹਿੰਮਤ ਨਾਲ ਕੰਮ ਲੈ ਕੇ ਇੱਕ ਸਾਫ਼ ਸੁਥਰਾ ਤੇ ਸੁਚੱਜਾ ਤੇ ਸਹੀ ਤਰੀਕੇ ਵਾਲਾ ਇਲੈਕਸ਼ਨ ਕਰਵਾਇਆ ਜੀ।
ਜਿਹੜੇ ਤੁਹਾਡੇ ਐਂਟੀ ਪਾਰਟੀ ਦੇ ਵੋਟਰ ਸੀ, ਸਪੋਰਟਰ ਸੀ ਜਾਂ ਉਹ ਲੋਕ ਉੱਥੇ ਜਦੋਂ ਦੋ ਬੂਥ ਲੱਗਦੇ ਆ, ਕਿਸੇ ਵੀ ਪਿੰਡ 'ਚ ਇਲੈਕਸ਼ਨ ਹੁੰਦਾ ਤੇ ਆਪੋਜ਼ਿਟ ਦੋ ਬੂਥ ਹੁੰਦੇ ਆ, ਉਹਨਾਂ ਵੱਲੋਂ ਕੋਈ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਮਾੜੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ ਜਾਂ ਨਾ ਕੀਤੀ ਗਈ ਹੋਵੇ, ਉਹ ਤੁਹਾਡਾ ਕਿਵੇਂ ਬਣਿਆ ਰਿਹਾ ਉੱਥੇ ਮਾਹੌਲ ਉਦੋਂ?
ਨਹੀਂ ਜੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਵੀ ਮਾੜੀ ਹਰਕਤ ਨਹੀਂ ਕੀਤੀ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਉੱਥੇ ਇੱਕ ਪ੍ਰਸ਼ਾਸਨ ਨੇ ਬੜਾ ਵਧੀਆ ਤੇ ਵੱਡਾ ਅਹਿਮ ਰੋਲ ਅਦਾ ਕੀਤਾ ਹੈ। ਉਹਨਾਂ ਨੇ, ਜਿਵੇਂ ਤੁਸੀਂ ਦੇਖਿਆ ਹੋਣਾ, ਤੁਸੀਂ ਕੱਲ ਵੀ ਕਵਰੇਜ ਕੀਤੀ ਆ, ਉਹਨਾਂ ਨੇ ਤਕਰੀਬਨ ਜਿੱਥੇ ਸਾਡਾ ਬੂਥ ਸੀ 148 ਅਤੇ 49 ਨੰਬਰ, ਉਹਨਾਂ ਨੇ ਤਕਰੀਬਨ 150-200 ਮੀਟਰ ਪਿੱਛੇ ਸਾਰਿਆਂ ਨੂੰ ਧਕੇਲ ਕੇ ਰੱਖਿਆ, ਕਿਸੇ ਨੂੰ ਬਹੁਤਾ ਅੱਗੇ ਨਹੀਂ ਜਾਣ ਦਿੱਤਾ, ਕੋਈ ਗੱਡੀ ਕੋਈ ਵਹੀਕਲ ਅੱਗੇ ਨਹੀਂ ਰੁਕਣ ਦਿੱਤਾ ਔਰ ਪੂਰੀ ਨਕੇਲ ਕੱਸ ਕੇ ਰੱਖੀ ਆ। ਔਰ ਪ੍ਰਸ਼ਾਸਨ ਦੇ ਅਸੀਂ ਧੰਨਵਾਦੀ ਆ ਵੀ ਉਹਨਾਂ ਨੇ ਬੜੀ ਆਪਦੀ ਸੂਝ-ਬੂਝ ਨਾਲ ਕੰਮ ਲੈ ਕੇ ਇੱਕ ਸਾਫ਼ ਸੁਥਰਾ ਇਲੈਕਸ਼ਨ ਕਰਵਾਇਆ ਜੀ।
ਤੇ ਚਲੋ ਪ੍ਰਸ਼ਾਸਨ ਨੇ ਬਹੁਤ ਵਧੀਆ ਜ਼ਿੰਮੇਵਾਰੀ ਨਿਭਾਈ ਆ, ਉੱਥੇ ਪ੍ਰੈਸ ਵੀ ਮੌਜੂਦ ਰਹੀ ਹੈ, ਉਹਨਾਂ ਨੇ ਵੀ ਬਹੁਤ ਜ਼ਿੰਮੇਵਾਰੀ ਨਿਭਾਈ ਹੈ। ਤੋ ਜਿਹੜਾ ਤੁਹਾਡਾ ਇਲੈਕਸ਼ਨ ਬਹੁਤ ਸਾਫ਼ ਹੋਇਆ, ਪਰ ਜਿਹੜਾ ਦੂਜੇ ਪਾਸੇ ਦੇਖਿਆ ਜਾਵੇ, ਜਿਹੜੀ ਤੁਹਾਡੀ ਜਿੱਤ ਪ੍ਰਾਪਤ ਹੋਈ ਆ, ਉਹ ਟੋਟਲ ਤੁਹਾਡੀ ਵੋਟ ਕਿੰਨੀ ਆ ਔਰ ਕਿੰਨੀਆਂ ਵੋਟਾਂ ਨਾਲ ਤੁਹਾਡੀ ਜਿੱਤ ਪ੍ਰਾਪਤ ਹੋਈ?
ਜੋ ਜੀ ਸਾਡੇ ਕੈਂਡੀਡੇਟ ਨੇ ਸ਼੍ਰੀਮਤੀ ਅਮਰਜੀਤ ਕੌਰ ਜੀ ਸਰਪੰਚ, ਉਹਨਾਂ ਨੂੰ 678 ਵੋਟਾਂ ਪਈਆਂ ਨੇ ਔਰ ਜੋ ਸਾਡੇ ਆਪੋਜ਼ਿਟ ਸ਼੍ਰੀਮਤੀ ਬਲਵਿੰਦਰ ਕੌਰ ਜੀ, ਉਹਨਾਂ ਨੂੰ 675 ਵੋਟਾਂ ਪਈਆਂ ਜੀ। 3 ਵੋਟਾਂ ਨਾਲ ਅਮਰਜੀਤ ਕੌਰ ਜੀ ਸਰਪੰਚੀ ਦੀ ਚੋਣ ਜਿੱਤੇ ਨੇ ਜੀ।
ਸੋ ਬਹੁਤ ਵਧੀਆ ਜਿਹੜਾ ਇਹਨਾਂ ਨੇ ਦੱਸਿਆ। ਦੱਸ ਦਈਏ ਕਿ 3 ਵੋਟਾਂ ਨਾਲ ਜਿਹੜੇ ਅਮਰਜੀਤ ਕੌਰ ਜੀ ਸਰਪੰਚ ਬਣੇ ਨੇ, ਜਿੱਤ ਤਾਂ ਜਿੱਤ ਹੀ ਹੋਈ ਹੈ, ਚਾਹੇ ਇੱਕ ਵੋਟ ਨਾਲ ਵੀ ਹੋਈ ਹੈ। ਤੇ ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰਿਆਂ ਦਾ। ਸੋ ਮੈਂ ਨਾਲ ਸਾਡੇ ਖੜੇ ਨੇ ਵੀਰ ਜੀ, ਆਪਣਾ ਕੀ ਨਾਮ ਹੈ ਜੀ?
ਗੁਰਮੁਖ ਸਿੰਘ ਜੀ।
ਸਰਦਾਰ ਗੁਰਮੁਖ ਸਿੰਘ ਜੀ, ਕੱਲ ਜਿਹੜਾ ਤੁਹਾਡੇ ਇਲੈਕਸ਼ਨ ਹੋਇਆ ਤੇ ਸਰਪੰਚੀ ਦੀ ਜਿੱਤ ਤੁਹਾਡੀ ਝੋਲੀ 'ਚ ਪਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੀ ਸਾਡੇ ਸਰਪੰਚੀ ਦੀ ਜਿੱਤ ਹੈ, ਮਹਾਰਾਜ ਵੱਲੋਂ ਬਹੁਤ ਬਹੁਤ ਸਾਨੂੰ ਮੁਬਾਰਕਾਂ ਸਾਨੂੰ ਸਾਰਿਆਂ ਨੂੰ ਜੀ। ਸਾਡੇ ਪਿੰਡ ਦੇ ਪੰਚਾਇਤ ਸਰਬਸੰਮਤੀ ਨਾਲ ਇਲੈਕਸ਼ਨ ਜਿਹੜਾ ਹੋਇਆ ਹੈ, ਸਾਰੇ ਨਗਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਬਹੁਤ ਵਧੀਆ ਜੇ ਆਉਣ ਵਾਲਾ ਸਰਪੰਚ ਹੈ ਜਿਹੜਾ ਸਾਡਾ, ਸਾਨੂੰ ਆਸ ਕਰਦੇ ਹਾਂ ਵੀ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰੂਗਾ।
Thank you, ਮਿਹਰਬਾਨੀ ਜੀ। ਸੋ ਸਾਰੇ ਨਗਰ ਦਾ, ਸਾਰੀ ਪੰਚਾਇਤ ਦਾ ਇਹੀ ਕਹਿਣਾ ਵੀ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ ਔਰ ਜਿਨ੍ਹਾਂ ਨੇ ਸਾਨੂੰ ਨਹੀਂ ਵੋਟਾਂ ਪਾਈਆਂ, ਉਹਨਾਂ ਦੇ ਵੀ ਅਸੀਂ ਕੰਮ ਕਰਾਂਗੇ, ਉਹਨਾਂ ਨੂੰ ਖਿੜੇ ਮੱਥੇ ਸਵੀਕਾਰ ਕਰਾਂਗੇ। ਜਦੋਂ ਵੀ ਸਾਡੇ ਕੋਲੇ ਆਉਣਗੇ, ਅਸੀਂ ਉਹਨਾਂ ਨੂੰ ਕਿਸੇ ਗੱਲ ਤੋਂ ਮੁਨਕਰ ਨਹੀਂ ਕਰਾਂਗੇ। ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਹਾਂ ਜਲਦੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਧੰਨਵਾਦ।
Delhi crime national news, नज़र सब पर।